ਹਾਂਜੀ, ਇਹ ਪਸ਼ਮੀਨਾ ਦੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰਹਿਣਗੇ ਜੀ। ਤੁਹਾਨੂੰ ਵਿਦ ਹੈਂਡ ਵਰਕ ਮਿਲ ਜਾਏਗਾ, ਬਾਟਮ ਵੀ ਪਸ਼ਮੀਨਾ ਸਪਨ ਦੀ ਮਿਲ ਜਾਏਗੀ, ਦੁਪੱਟਾ ਡਿਜੀਟਲ ਚਿਨੋਨ ਪ੍ਰਿੰਟ ਮਿਲੇਗਾ। ਬਾਈ ਸੌ ਪਚਾਨਵੇਂ ਦੇ ਵਿੱਚ ਕੋਈ ਵੀ ਤੁਸੀਂ ਇਹ ਕਲਰ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਵਿੰਟਰ ਦੇ ਲਈ ਸੂਟ ਨੇ ਜੀ। ਪਸ਼ਮੀਨਾ ਦਾ ਸੂਟ ਰਹੇਗਾ, ਡਿਜੀਟਲ ਪ੍ਰਿੰਟ, ਆਰੀ ਵਰਕ, ਬਾਟਮ ਢਾਈ ਮੀਟਰ ਪਸ਼ਮੀਨਾ ਦੀ ਮਿਲ ਜਾਏਗੀ, ਸਵਾ ਦੋ ਮੀਟਰ ਸਟਾਲ ਮਿਲ ਜਾਏਗਾ ਪਸ਼ਮੀਨਾ ਦਾ। ਨੌਂ ਸੌ ਵੀਹ ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਸੌਫਟ ਸ਼ਿਮਰ ਸਿਲਕ ਸੂਟ ਰਹੇਗਾ ਜੀ ਆਪਣੇ ਕੋਲ, ਸੰਤਾਲੀ ਦੀ ਲੈਂਥ ਰਹੇਗੀ, ਬਾਟਮ ਸੰਤੂਨ ਦੀ ਤਿੰਨ ਮੀਟਰ, ਦੁਪੱਟਾ ਪਿਓਰ ਸ਼ਿਫੋਨ। ਸਤਾਰਾਂ ਸੌ ਨੜਿੰਨਵੇਂ ਦੇ ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਢਾਈ ਮੀਟਰ ਪਸ਼ਮੀਨਾ ਦਾ ਸ਼ਰਟ ਰਹੇਗਾ, ਆਰੀ ਵਰਕ ਮਿਲੇਗਾ, ਬਾਟਮ ਵੀ ਇਸ ਦੇ ਨਾਲ ਪਸ਼ਮੀਨੇ ਦੀ ਮਿਲੇਗੀ ਢਾਈ ਮੀਟਰ ਪਲੇਨ, ਸਟਾਲ ਮਿਲੇਗਾ ਇਸ ਦੇ ਨਾਲ ਸਵਾ ਦੋ ਮੀਟਰ ਡਿਜੀਟਲ ਪ੍ਰਿੰਟ ਪਸ਼ਮੀਨੇ ਦਾ। ਨੌਂ ਸੌ ਵੀਹ ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਉੱਤੇ ਸੇਲ ਆ ਜੀ, ਇਹ ਤੁਹਾਨੂੰ ਤਿੰਨ ਬਾਈ ਕਰਨੇ ਪੈਣੇ ਨੇ। ਤਿੰਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਅੱਠ ਸੌ ਪੰਜਾਹ ਦੇ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਔਰਗੈਂਜ਼ਾ ਦਾ ਆਲ ਓਵਰ ਪੰਜ ਮੀਟਰ ਦਾ ਸੂਟ ਤੁਹਾਨੂੰ ਮਿਲ ਜਾਏਗਾ। ਮੇਰਾ WhatsApp number screen ਤੇ ਮੈਂਸ਼ਨ ਹੈ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹ ਵੀ ਆਪਣੇ ਕੋਲ ਪਸ਼ਮੀਨਾ ਦੇ ਸੂਟ ਰਹਿਣਗੇ, ਬਾਟਮ ਸਪਨ ਦੀ ਰਹੂਗੀ, ਦੁਪੱਟਾ ਚਿਨੋਨ ਡਿਜੀਟਲ ਪ੍ਰਿੰਟ ਰਹੇਗਾ। ਉਨੱਤੀ ਸੌ ਪਚਾਨਵੇਂ ਵਿੱਚ ਬਾਈ ਕਰ ਸਕਦੇ ਹੋ। ਇਹ ਸ਼ਿਮਰ ਸਿਲਕ ਦਾ ਸੂਟ ਰਹੇਗਾ, ਦੁਪੱਟਾ ਵੀ ਸ਼ਿਮਰ ਸਿਲਕ ਦਾ ਰਹੇਗਾ, ਬਾਟਮ ਸੰਤੂਨ ਦੀ ਰਹੇਗੀ। ਬਾਈ ਸੌ ਪੰਜਾਹ ਵਿੱਚ ਬਾਈ ਕਰ ਸਕਦੇ ਹੋ। ਇਹ ਪਸ਼ਮੀਨਾ ਦੇ ਸੂਟ ਰਹਿਣਗੇ, ਦੁਪੱਟਾ ਵਿੰਟਰ ਦੇ ਲਈ ਇਹ ਬਹੁਤ ਹੀ ਜ਼ਿਆਦਾ ਵਧੀਆ। ਸ਼ਰਟ ਵੀ ਪਸ਼ਮੀਨਾ ਪ੍ਰਿੰਟ ਰਹੇਗਾ, ਨਾਲ ਤੁਹਾਨੂੰ ਸ਼ਾਲ ਮਿਲੇਗਾ ਪਸ਼ਮੀਨਾ ਪ੍ਰਿੰਟ ਵਾਲਾ, ਬਾਟਮ ਵੀ ਪਸ਼ਮੀਨਾ ਦੀ ਮਿਲੇਗੀ। ਇੱਕ ਹਜ਼ਾਰ ਪਚਾਨਵੇਂ ਵਿੱਚ ਬਾਈ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਨੇ ਜੀ। ਔਰਗੈਂਜ਼ਾ ਦਾ ਇਹ ਸ਼ਰਟ ਰਹੇਗਾ, ਤੁਹਾਨੂੰ ਵਰਕ ਮਿਲੇਗਾ, ਗੋਟਾ ਲੈਸ ਮਿਲੇਗੀ, ਦੁਪੱਟਾ ਸ਼ਿਫੋਨ ਦਾ ਵਿਦ ਗੋਟਾ ਲੈਸ ਵਾਲਾ, ਸਿਲਕ ਬਾਟਮ ਮਿਲੇਗੀ ਤੁਹਾਨੂੰ ਸਿਲਕ ਦੀ, ਹੈਂਡ ਵਰਕ ਮਿਲੇਗਾ। ਬਾਈ ਸੌ ਪਚਾਨਵੇਂ ਵਿੱਚ ਬਾਈ ਕਰ ਸਕਦੇ ਹੋ। ਢਾਈ ਮੀਟਰ ਔਰਗੈਂਜ਼ਾ ਦਾ ਇਹ ਸ਼ਰਟ ਰਹੇਗਾ, ਬਾਟਮ ਢਾਈ ਮੀਟਰ ਮਸਲੀਨ ਦੀ, ਸਵਾ ਦੋ ਮੀਟਰ ਔਰਗੈਂਜ਼ਾ ਦਾ ਵਰਕ ਵਾਲਾ ਦੁਪੱਟਾ। ਸਤਾਰਾਂ ਸੌ ਨੱਬੇ ਦੇ ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਕਰੇਪ ਦੇ ਸੂਟ ਰਹਿਣਗੇ ਜੀ, ਇਸ ਤੇ ਵਰਕ ਮਿਲੇਗਾ ਤੁਹਾਨੂੰ ਥ੍ਰੈਡ ਵਰਕ, ਦੁਪੱਟਾ ਢਾਈ ਮੀਟਰ ਚਿਨੋਨ ਦਾ। ਉਨੱਤੀ ਸੌ ਅੱਸੀ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਔਰਗੈਂਜ਼ਾ ਦਾ ਸ਼ਰਟ ਰਹੇਗਾ, print and hand work, mirror work ਮਿਲ ਜਾਏਗਾ, ਪੰਤਾਲੀ ਲੈਂਥ ਰਹੇਗੀ, ਬਾਟਮ ਇਸ ਦੇ ਨਾਲ ਸੰਤੂਨ ਦੀ ਤਿੰਨ ਮੀਟਰ, ਦੁਪੱਟਾ ਪਿਓਰ ਸ਼ਿਫੋਨ ਦਾ। ਅਠਾਰਾਂ ਸੌ ਨੜਿੰਨਵੇਂ ਵਿੱਚ ਬਾਈ ਕਰ ਸਕਦੇ ਹੋ। ਪਸ਼ਮੀਨਾ ਸ਼ਿਮਰ ਪ੍ਰਿੰਟਡ ਸ਼ਰਟ ਰਹੇਗਾ ਢਾਈ ਮੀਟਰ, ਨਾਲ ਸੈਲਫ ਪ੍ਰਿੰਟ ਬਾਟਮ ਰਹੇਗੀ ਪਲੇਨ ਢਾਈ ਮੀਟਰ। ਨੌਂ ਸੌ ਪੰਜਾਹ ਦੇ ਵਿੱਚ ਇਹ ਵੀ ਤੁਸੀਂ ਕੋਈ ਵੀ ਕਲਰ ਬਾਈ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।